ਪਿਆਰੇ ਦੋਸਤੋ, ਅੱਜ 5 ਸਤੰਬਰ ਦੇਸ਼ ਭਰ ਵਿੱਚ ਅਧਿਆਪਕ ਦਿਵਸ ਤੌਰ ਤੇ ਮਨਾਇਆ ਜਾ ਰਿਹਾ ਹੈ। ਇਸ ਦਿਨ ਨੂੰ ਸਮਰਪਿਤ ਇੱਕ ਕਵਿਤਾ ਪੇਸ਼ ਕਰ ਰਿਹਾ ਹਾਂ। ਕਵਿਤਾ ਦਾ ਉਨਵਾਨ ਹੈ ਅਧਿਆਪਕ। ਅਧਿਆਪਕ ਸਿੱਖਿਆਰਥੀ ਲਈ ਤਾਂ ਹੀ ਸਤਿਕਾਰਤ ਸ਼ਬਦ ਹੈ, ਜਦ ਉਹ ਖੁਦ ਰੋਸ਼ਨੀ ਬਾਰੇ ਜਾਣੇ, ਉਸ ਲਈ ਬਲੇ, ਪ੍ਰੇਰਨਾ ਦਾ ਸਰੋਤ ਬਣੇ। ਅਧਿਆਪਕ ਸਿੱਖਿਆਰਥੀ ਲਈ ਦੀਵਾ ਫੜ ਅੱਗੇ ਨਹੀਂ, ਸਾਥ ਸਾਥ ਹੋ ਤੁਰੇ, ਉਸ ਦੀ ਰੋਸ਼ਨੀ ਵੇਖ ਸੰਤੁਸ਼ਟੀ ਨਾਲ ਭਰ ਜਾਵੇ। ਅਧਿਆਪਕ ਸਿੱਖਿਆਰਥੀ ਨੂੰ ਖੁਦ ਦੇ ਬਣਾਏ ਰਾਹ ਤੇ ਨਾ ਤੋਰ ਕੇ ਦੁਨੀਆ ਪਾਉਣ ਲਈ ਰਾਹ ਦਸੇਰਾ ਬਣ ਮਦਦ ਕਰੇ, ਅਧੀਨਤਾ ਤੋਂ ਪਾਰ ਦਾ ਬਰਾਬਰੀ ਦਾ ਰਿਸ਼ਤਾ ਉਸਾਰੇ ਉਸ ਨਾਲ। ਅਧਿਆਪਕ ਸਿੱਖਿਆਰਥੀ ਨੂੰ ਰਟਣ ਰਟਾਉਣ ਵਾਲਾ ਤੋਤਾ ਨਹੀਂ, ਕੁਦਰਤ ਤੇ ਜ਼ਿੰਦਗੀ ਦੇ ਫਲਸਫੇ ਨੂੰ ਫਰੋਲਣ ਵਾਲਾ, ਉੱਡਦੀ ਸੋਚ ਨੂੰ ਅਸਮਾਨ ਤੇ ਧਰਤੀ ਦੀ ਮਿਲਦੀ ਲੀਕ ਤੇ ਨਜ਼ਰ ਟਿਕਾਏ, ਲੱਭੇ ਭੇਦ ਸਮਝ ਕੇ ਸਮਝਾਏ। ਅਧਿਆਪਕ ਸਿੱਖਿਆਰਥੀ ਦੇ ਕੋਰੇ ਮਨ ਤੇ ਤਸਵੀਰ ਬਣੇ, ਨਫ਼ਰਤ ਦੀ ਨਾ ਹੋ, ਖਿੜ ਖਿੜ ਹੱਸਣ ਵਾਲੀ ਯਾਦਾਂ ਨੂੰ ਖੇੜਾ ਬਖਸ਼ੇ। ਬਹੁਤ ਬਹੁਤ ਧੰਨਵਾਦ।